ਗਰੀਬਾਂ ਦਾ ਹੱਕ ਟਾਈਮ ਨਾਲ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਲਾਲ ਚੰਦ ਕਟਾਰੂ ਚੱਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਜਾਇਜ਼ ਮਾਈਨਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਮਾਈਨਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦਾ ਹੱਕ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਗਰੀਬਾਂ ਦਾ ਹੱਕ ਝਾੜੂ ਨਾਲ ਸੋਧ ਕੇ ਆਪਣੀ ਪੇਟੀ 'ਚ ਪਾਉਣ ਵਾਲੀ ਸਰਕਾਰ ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਮਾਈਨਿੰਗ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੈਕਟਰਲੈਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਟ ਸਰਕਾਰ ਮੁਰਦਾਬਾਦ, ਮੁਰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਲਗਾਤਾਰ ਪੁਲਿਸ ਦਾਅਵੇ ਕਰ ਰਹੀ ਹੈ ਕਿ ਨਜਾਇਜ਼ ਮਾਈਨਿੰਗ ਦੇ ਉੱਤੇ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ। ਕੱਲ੍ਹ ਵੀ ਦੋ ਜਗ੍ਹਾ ਤੇ ਜਿਹੜਾ ਕਾਰਵਾਈ ਕੀਤੀ ਹੈ, ਇੱਕ ਜਿਹੜਾ ਥਾਣਾ ਮਮੂਨ ਸੀਗਾ ਤੇ ਇੱਕ ਸਦਰ ਥਾਣੇ ਦੇ ਅਧੀਨ ਪੈਂਦੇ ਏਰੀਏ ਦੇ ਵਿੱਚ ਜਿਹੜੀ ਹੈ ਨਜਾਇਜ਼ ਮਾਈਨਿੰਗ ਦੇ ਉੱਤੇ ਕਾਰਵਾਈ ਕੀਤੀ ਸੀਗੀ। ਐਸਐਸਪੀ ਦੇ ਬਿਆਨ ਵੀ ਸੀਗੇ ਕਿ ਜਿਹੜਾ ਹਿਮਾਚਲ ਦਾ ਕੋਈ ਸਰਗਨਾ ਹੈਗਾ, ਵੱਡਾ ਸਰਗਨਾ ਹੈਗਾ ਜਿਹੜਾ ਨਜਾਇਜ਼ ਮਾਈਨਿੰਗ ਕਰਵਾਉਂਦਾ, ਉਹਨੂੰ ਜਲਦ ਜਿਹੜਾ ਕਾਬੂ ਕੀਤਾ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਪਰ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਤਸਵੀਰਾਂ ਹੈਗੀਆਂ ਸਰਹੱਦੀ ਏਰੀਏ ਦੀਆਂ, ਪਿੰਡ ਹੈਗਾ ਦਤਿਆਲ ਦੇ ਕੋਲ। ਤਸਵੀਰਾਂ ਦੇਖ ਸਕਦੇ ਹੋ। ਜੇਕਰ ਨਜਾਇਜ਼ ਮਾਈਨਿੰਗ ਜਿਹੜੀ ਹੈ ਬੰਦ ਹੈ ਜਾਂ ਫਿਰ ਨਜਾਇਜ਼ ਮਾਈਨਿੰਗ ਦੇ ਉੱਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਤਾਂ ਫਿਰ ਇਹ ਜਿਹੜੀ ਮਾਈਨਿੰਗ ਹੋ ਰਹੀ ਹੈ ਇਹ ਕਿਵੇਂ ਹੋ ਰਹੀ ਹੈ? ਕੱਲ੍ਹ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਇਹ ਦਰਸਾਇਆ ਗਿਆ ਸੀਗਾ ਕਿ ਜਿਹੜੀ ਨਜਾਇਜ਼ ਮਾਈਨਿੰਗ ਕਿਵੇਂ ਹੋ ਰਹੀ ਹੈ ਤੇ ਕਿਵੇਂ ਲੋਕਾਂ ਦੇ ਜਿਹੜੇ ਗੰਨੇ ਦੇ ਖੇਤ ਆ ਪੂਰੇ ਦੇ ਪੂਰੇ ਜਿਹੜੇ ਆ ਡਿੱਗ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ ਸਕਰੀਨ ਤੇ ਹੈਗੀਆਂ। ਦੂਸਰੇ ਪਾਸੇ ਵੀ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹੈਗੇ ਨੇ ਭੋਆ ਹਲਕੇ ਤੋਂ, ਉਹ ਇੱਥੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਵਰਕਰਾਂ ਦੇ ਨਾਲ। ਦੇਖ ਸਕਦੇ ਹੋ ਕਿਵੇਂ ਰੋਸ ਕੀਤਾ ਜਾ ਰਿਹਾ ਜਿਹੜਾ ਸਰਕਾਰ ਦੇ ਖਿਲਾਫ, ਕਿਉਂਕਿ ਇਹ ਨਜਾਇਜ਼ ਮਾਈਨਿੰਗ ਹੈਗੀ ਆ। ਤਸਵੀਰਾਂ ਦੇਖ ਸਕਦੇ ਹੋ, ਜੇਸੀਬੀ ਲੱਗੀ ਹੈ ਇੱਕ ਜਿਹੜੀ ਹੈਗੀ ਆ ਪੋਕਲੈਂਡ ਮਸ਼ੀਨ ਤੇ ਟਿੱਪਰ ਵੀ। ਜਿਵੇਂ ਹੀ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਨੇ, ਨਾਲ ਦੀ ਸਕਰੀਨ ਤੇ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਤੇ ਲਾਈਵ ਵੀ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਹੀ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਨੇ ਤੇ ਉਵੇਂ ਹੀ ਇਹ ਜਿਹੜੇ ਡਰਾਈਵਰ ਹੈਗੇ ਨੇ ਇਹਨਾਂ ਨੂੰ ਮਸ਼ੀਨਾਂ ਨੂੰ ਛੱਡ ਕੇ ਭੱਜ ਗਏ ਨੇ। ਤਸਵੀਰਾਂ ਲਗਾਤਾਰ ਨੇ। ਕਹਿੰਦੇ ਨੇ ਵੀ ਕੱਲ੍ਹ ਜਿਹੜਾ ਐਸਐਸਪੀ ਦਾ ਬਿਆਨ ਸੀਗਾ ਕਿ ਇੱਕ ਹਿਮਾਚਲ ਦਾ ਸਰਗਨਾ ਹੈਗਾ, ਉਹਦੇ ਤੇ ਕਾਰਵਾਈ ਕਰਾਂਗੇ, ਕਿਉਂਕਿ ਉਹਨਾਂ ਨੂੰ ਪਤਾ ਚੱਲ ਚੁੱਕਾ ਕਿ ਕੌਣ ਹੈਗਾ। ਇੱਧਰ ਵੀ ਜਿਹੜਾ ਸਾਬਕਾ ਵਿਧਾਇਕ ਦਾ ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਹੈਗਾ ਹਿਮਾਚਲ ਦੇ ਵੱਲ ਹੀ ਹੈਗਾ। ਲਗਾਤਾਰ ਤਸਵੀਰਾਂ ਵੀ ਦਿਖਾ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਇਹ ਵੀ ਸੁਣਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਵੀ ਕੀ ਉਹਨਾਂ ਦਾ ਇਸ਼ਾਰਾ। ਲੇਕਿਨ ਇੱਕ ਗੱਲ ਜ਼ਰੂਰ ਕਵਾਂਗੇ ਵੀ ਇੱਥੇ ਜਿਹੜੇ ਲੋਕਲ ਡੀਐਸਪੀ ਹੈਗੇ ਨੇ ਦਿਹਾਤੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਜਿਹੜੇ ਸਾਬਕਾ ਵਿਧਾਇਕ ਆ ਉਹਨਾਂ ਨੂੰ ਫੋਨ ਕਰ, ਲੇਕਿਨ ਉਹਨਾਂ ਵੱਲੋਂ ਜਿਹੜਾ ਫੋਨ ਉਹਨਾਂ ਦਾ ਬਿਲਕੁਲ ਅਟੈਂਡ ਨਹੀਂ ਕੀਤਾ ਗਿਆ। ਕਹਿ ਸਕਦੇ ਹਾਂ, ਲੱਗਦਾ ਕਿਤੇ ਨਾ ਕਿਤੇ ਜਿਹੜਾ ਇਹ ਵਾਕਿਆ ਹੀ ਨਜਾਇਜ਼ ਮਾਈਨਿੰਗ ਹੈ, ਲੇਕਿਨ ਇੱਥੇ ਜਾਂ ਤੇ ਪ੍ਰਸ਼ਾਸਨ ਜਾਂ ਫਿਰ ਮਾਈਨਿੰਗ ਵਿਭਾਗ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਲੋਕਾਂ 'ਚ ਰੋਸ਼ ਹੈ ਕਿ ਸਾਡੀਆਂ ਜ਼ਮੀਨਾਂ ਲਗਾਤਾਰ ਜਿਹੜੀਆਂ ਨਜਾਇਜ਼ ਮਾਈਨਿੰਗ ਕਰਕੇ ਪੁੱਟੀਆਂ ਜਾ ਰਹੀਆਂ, ਲੇਕਿਨ ਸਰਕਾਰ ਕਹਿੰਦੀ ਸੀਗੀ ਕਿ ਜੇ ਨਜਾਇਜ਼ ਮਾਈਨਿੰਗ ਤੇ ਨੱਥ ਪਾਵਾਂਗੇ, ਲੇਕਿਨ ਇੱਧਰ ਕੋਈ ਵੀ ਨਹੀਂ ਦੇਖ ਰਿਹਾ ਤੇ ਇਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਇਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਜਿਹੜੇ ਨਜਾਇਜ਼ ਮਾਈਨਿੰਗ ਕਰਨ ਡਿਆ, ਇਹਨਾਂ ਉੱਤੇ ਵੱਡੀ ਕਾਰਵਾਈ ਕੀਤੀ ਜਾਏ। ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਵੀ ਇਹੋ ਹੀ ਕਹਿਣਾ ਕਿ ਸਰਕਾਰ ਦਾਅਵੇ ਤੇ ਜ਼ਰੂਰ ਕਰਦੀ ਸੀਗੀ ਕਿ ਨਜਾਇਜ਼ ਮਾਈਨਿੰਗ ਤੇ ਨੱਥ ਪਾਵਾਂਗੇ, ਲੇਕਿਨ ਇਹ ਜਿਹੜੀ ਨਜਾਇਜ਼ ਮਾਈਨਿੰਗ ਆ ਇਹਨੂੰ ਕੌਣ ਰੋਕੇਗਾ? ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ ਕੀ ਹੈਗਾ ਤੇ ਕੀ ਇਹਨਾਂ ਦੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਬਲਵਿੰਦਰ ਸਿੰਘ।
ਸਰਪੰਚ ਹੋ ਤੁਸੀਂ ਇਸ ਏਰੀਏ ਦੇ?
ਹਾਂਜੀ ਹਾਂਜੀ, ਦਤਿਆਲ ਪਿੰਡ ਤੋਂ।
ਕੀ ਪ੍ਰੋਬਲਮ ਆ ਰਹੀ ਹੈ ਇੱਥੇ ਜਿਹੜਾ ਅੱਜ ਇਕੱਠ ਕੀਤਾ ਗਿਆ, ਕਾਫੀ ਮਾਈਨਿੰਗ ਦਾ ਰੌਲਾ ਪਿਆ?
ਸਰ, ਇਹ ਜਿਹੜਾ ਇਕੱਠ ਕੀਤਾ ਤਿੰਨ ਚਾਰ ਦਿਨ ਹੋਇਆ, ਇਹ ਜਿਹੜੀ ਨਜਾਇਜ਼ ਮਾਈਨਿੰਗ ਕਰੇ ਦੇ ਇੱਥੇ ਹਜ਼ਾਰਾਂ ਕਿੱਲੇ ਗੰਨਾ ਇਧਰ ਸਾਈਡ ਤੇ ਇਹਨਾਂ ਨੇ ਚੋਰੀ ਵਿੱਚ ਲਿਆ ਕੇ ਮਸ਼ੀਨਾਂ ਨਾਲ ਮਾਈਨਿੰਗ ਕਰਦੇ ਨੇ। ਇਹ ਸਾਡੇ ਆਪਣੇ ਆ ਚਾਚੇ ਹੋਣੀ, ਇਹਦਾ ਸਾਰਾ ਗੰਨਾ ਨਾਲ ਨਾਲ ਇਹ ਦੇਖੋ ਇੱਧਰ ਸਾਰਾ ਪੁੱਟ ਕੇ ਸੁੱਟਤੇ ਇਹਨਾਂ ਨੇ ਵਿੱਚ। ਇਹ ਬਿਲਕੁਲ ਗਲਤ ਕਰਦੇ ਆ।
ਅੱਜ ਸਾਬਕਾ ਵਿਧਾਇਕ ਵੀ ਮੌਕੇ ਤੇ ਆਏ ਨੇ ਜੋਗਿੰਦਰਪਾਲ ਜੀ, ਇਹ ਵੀ ਕਾਫੀ ਰੌਲਾ ਰੱਪਾ ਵੀ ਪਾ ਰਹੇ, ਕਿ ਕੋਈ ਕਾਰਵਾਈ ਹੋਈ ਅਜੇ ਤੱਕ ਜਾਂ ਕੋਈ ਅਧਿਕਾਰੀ ਆਇਆ ਹੋਏ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਕਾਰਵਾਈ ਨਹੀਂ। ਨਹੀਂ, ਕੋਈ ਨਹੀਂ।
ਸਰ, ਇੱਕ ਹੁੰਦਾ ਚੋਰੀ, ਇਹ ਸਰੇਆਮ ਹੈ ਦਿਨੇ।
ਕੀ ਮੰਗ ਕਰਦੇ ਹੋ? ਕੀ ਮੰਗ?
ਮੰਗ ਇਹੀ ਹੈ ਸਾਡੀ ਜੀ, ਆ ਜਿਹੜਾ ਨਜਾਇਜ਼ ਮਾਈਨਿੰਗ ਹੋਈ ਦੀ ਹੈ, ਇਹਦੇ ਤੇ ਕਾਰਵਾਈ ਹੋਵੇ।
ਪਰ ਸਰਕਾਰ ਤੇ ਕਹਿ ਰਹੀ ਕਿਤੇ ਨਹੀਂ ਨਜਾਇਜ਼ ਮਾਈਨਿੰਗ ਹੋ ਰਹੀ।
ਇਹ ਤੁਹਾਡੇ ਸਾਹਮਣੇ ਵੇਖੋ।
ਪਰ ਸਰ, ਇਹ ਤੁਹਾਡੇ ਸਾਹਮਣੇ ਹੀ ਹੈ, ਇੱਥੇ ਕੋਈ ਕੰਡਾ ਨਹੀਂ ਲੱਗਿਆ। ਜਿੱਥੋਂ ਦੀ ਪਰਮਿਸ਼ਨ ਇਹਨਾਂ ਨੂੰ ਮਿਲੀ ਆ, ਉੱਥੇ ਜਾਂਦੇ ਨਹੀਂ।
ਕਾਮਰੇਡ, ਪਹਿਲੋਂ ਕਾਮਰੇਡ ਰਿਹਾ, ਹੁਣ ਮੈਂ ਕਾਂਗਰਸੀ।
ਕੀ ਸਮੱਸਿਆ ਹੈ?
ਸਮੱਸਿਆ ਇਹ ਹੈ ਕਿ ਸਾਨੂੰ ਹੁਣ ਅਸੀਂ ਕੋਈ ਇੱਕ ਮੀਲ ਦੇ ਉੱਪਰ ਸਾਡਾ ਪਿੰਡ ਹੈ ਤੇ ਇੱਥੇ ਰਾਤ ਬਦਮਾਸ਼ ਲਿਆ ਕੇ ਤੇ ਜ਼ਬਰਦਸਤੀ ਮੈਨ ਹੋ ਰਹੀ ਹੈ, ਤੁਸੀਂ ਵਿੱਚ ਖਲੋਤੇ ਹੋ, ਦੇਖ ਲਓ। ਤੇ ਸਾਨੂੰ ਹੁਣ ਸੁਨੇਹਾ ਗਿਆ ਤੇ ਅਸੀਂ ਕਾਫੀ ਬੰਦੇ ਪਿੰਡਾਂ ਦੇ ਪਿੰਡ ਇੱਥੇ ਕਿਤੇ ਨਾ ਅਸੀਂ ਜ਼ਰੂਰ ਆਵਾਂਗੇ। ਲੋਕਾਂ ਦੇ ਧੱਕੇਸ਼ਾਹੀ ਨਾਲ ਕਮਾਦ ਇਹ ਤੁਹਾਡੀ ਮਾਰ ਕੇ ਮੈਂ ਇਹਦੀ ਝਾਂਤੀ ਮਾਰ ਕੇ ਦੇਖ ਲਓ, ਕਮਾਦ ਸਾਰੇ ਬਰਬਾਦ ਕਰ ਦਿੱਤੇ ਨੇ। ਟਰੈਕਟਰ ਚਲਾ ਟ- ਟਰਾਲੀਆਂ, ਬੰਦੇ ਕਾਫੀ ਲ- ਮੁੰਡੇ ਲੱਭੇ ਨਹੀਂ, ਦੌੜ ਗਏ ਨੇ ਸਾਡੇ ਵੱਲ ਦੇਖ ਕੇ। ਤੇ ਇਹਦੇ ਧੱਕਾਸ਼ਾਹੀ ਇਹੋ ਜਿਹੀ ਸਰਕਾਰ ਗੰਦੀ ਆਈ ਹੈ ਤੇ ਇਹਨਾਂ ਦੇ ਗਰੀਬ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ। ਅਸੀਂ ਆਖਦੇ ਵੀ ਇਸ ਇਲਾਕੇ 'ਚ ਕਿਸ ਤਰ੍ਹਾਂ ਜੀਣਾ ਅਸੀਂ, ਜੋ ਕੁਛ ਸਾਡੇ ਨਾਲ ਹੋ ਰਿਹਾ। ਅਜੇ ਚੰਗੀ ਭਲੀਆਂ ਫਸਲਾਂ ਵਿੱਚ ਖੜੋਤੀ ਦੀਆਂ ਨੇ ਤੇ ਇਹਨਾਂ ਸਾਡੇ ਨਾਲ ਇੰਨਾ ਧੱਕਾ ਕਰਨ ਦੇ, ਨਾ ਕੋਈ ਕਾਰਵਾਈ, ਨਾ ਕੋਈ ਪਿੱਛੋਂ ਆਇਆ, ਨਾ ਕੋਈ ਇਹਨਾਂ ਦਾ ਬੰਦਾ ਆਇਆ, ਨਾ ਕੋਈ ਠਾਕਣ ਵਾਸਤੇ। ਤੇ ਐਮ ਐਲ ਏ ਸਾਬਕਾ ਸਾਡੇ ਜੋਗਿੰਦਰਪਾਲ ਆ, ਤੇ ਉਹ ਨਾ ਇੱਥੇ ਇਸ ਇਲਾਕੇ ਵਿੱਚ ਹੋਵੇ ਤੇ ਮੈਂ ਕਹਿੰਦਾ ਵੀ ਇਹ ਕਿਹੜੀ ਇਹ ਚੋਰ ਟੋਲੀ ਆ, ਸਾਨੂੰ ਇੱਥੇ ਰਹਿਣ ਨਹੀਂ ਦਿੰਦੀ। ਬਹੁਤ ਸਾਨੂੰ ਧੱਕਾ, ਇੱਕ ਨਹੀਂ ਕਈ ਤਰ੍ਹਾਂ ਦੇ ਸਾਡੇ ਧੱਕੇ ਹੋਣ ਦੇ ਆ ਧੱਕੇ। ਤੇ ਇਸ ਕਰਕੇ ਸਾਡੇ ਨਾਲ ਮਿਹਰਬਾਨੀ ਕਰਕੇ ਤੇ ਸਰਕਾਰ ਨੇ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਕਿ ਇਸ ਬੰਦੇ ਦਾ, ਜ਼ਿਮੀਂਦਾਰ ਦਾ ਇਸ ਕਮਾਦ ਕਿੱਲਾ ਪੁੱਟੇ ਜਾਏ, ਉਹ ਕਿੱਧਰ ਜਾਏ, ਕਿਹਦੇ ਕੋਲ ਜਾਏ? ਜਾਣਾ ਇਸੇ ਸਰਕਾਰ ਕੋਲ ਹੈ। ਸਰਕਾਰ ਕੋਈ ਨਹੀਂ ਕਿਸੇ ਦੀ ਸੁਣੀ ਕਰਦੀ ਹੈ।
ਦੇਖੋ, ਮੈਨੂੰ ਗੁਪਤ ਸੂਚਨਾ ਮਿਲੀ ਸੀ, ਅੱਜ ਮੈਂ ਅਖਬਾਰ ਵੀ ਪੜ੍ਹਦਾ ਪਿਆ ਸੀ। ਸਾਡੇ ਮਾਨਯੋਗ ਜਿਹੜੇ ਐਸਐਸਪੀ ਪਠਾਨਕੋਟ ਨੇ ਢਿੱਲੋਂ ਸਾਹਿਬ, ਵਧੀਆ ਤੇ ਅੱਛੇ ਇਮਾਨਦਾਰ ਅਫਸਰ ਨੇ। ਉਹ ਮੈਂ ਦੇਖਿਆ ਕੱਲ੍ਹ ਉਹਨਾਂ ਪੰਜ ਸੱਤ ਜਗ੍ਹਾ ਰੇਡ ਕਰਕੇ ਤੇ ਮਸ਼ੀਨਾਂ ਫੜੀਆਂ। ਮੈਨੂੰ ਅੱਜ ਗੁਪਤ ਸੂਚਨਾ ਮਿਲੀ ਹੈ ਕਿ ਛੌੜੀਆਂ ਦੇ ਵਿੱਚ ਆਲੇ ਦੁਆਲੇ ਕਮਾਂਦ ਕਮਾਂਦ ਹੀ ਲੱਗਾ, ਮਤਲਬ ਕਮਾਂਦ ਪੁੱਟ ਕੇ ਤੁਹਾਡੇ ਸਾਹਮਣੇ, ਉਹ ਸਾਹਮਣੇ ਟਰਾਲੀ ਲੱਗੀ ਹੈ, ਬੰਦੇ ਵੀ ਤੁਹਾਡੇ ਸਾਹਮਣੇ ਵਾਈਟ ਦੇ ਹੈਗੇ ਆ ਜਿਹੜੇ ਬੰਦਿਆਂ ਨੂੰ ਦਿਹਾੜੀ ਦਿੰਦੇ ਆ। ਕਮਾਂਦ ਵੱਢ ਕੇ ਤੇ ਫਿਰ ਉੱਥੇ ਮਾਈਨਿੰਗ ਹੋ ਰਹੀ ਹੈ ਤੁਹਾਡੇ ਸਾਹਮਣੇ। ਆ ਦੇਖੋ ਚੇਨ, ਚੇਨ ਵਾਲੀ ਮਸ਼ੀਨ ਇਹ ਟਾਟਾ ਦੇ ਟਿੱਪਰ ਇੱਕ ਹੀ ਹੈ, ਟਾਟਾ ਦੇ ਟਿੱਪਰ ਇੱਕ ਹੀ ਹੈ। ਇਹ ਤੁਹਾਡੇ ਸਾਹਮਣੇ ਮੈਂ ਖੜਾ ਇੱਥੇ, ਕਮ ਸੇ ਕਮ ਮੇਰੇ ਖਿਆਲ ਤੀਹ ਤੀਹ ਫੁੱਟ ਇਹਨਾਂ ਵਿੱਚੋਂ ਦੀ ਮਾਈਨਿੰਗ ਕਰਕੇ ਪੁੱਟ ਲਈ ਹੈ। ਔਰ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਤੇ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਰੋਜ਼ ਖਬਰਾਂ ਲਾ ਰਹੇ ਹੋ ਵੀ ਅਵੈਧ ਮਾਈਨਿੰਗ ਕਿਤੇ ਨਹੀਂ ਹੋਣ ਦਿੱਤੀ ਜਾਏਗੀ, ਇੱਕ ਦਾਣਾ ਵੀ ਨਹੀਂ ਚੁੱਕਣ ਦਿੱਤਾ ਜਾਏਗਾ। ਤੇ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਇਹ ਜਿਹੜੀ ਗੂੰਗੀ ਤੇ ਬੋਲੀ ਸਰਕਾਰ ਹੈ, ਖਾਸ ਆਦਮੀ ਦੀ ਜਿਹੜੀ ਸਰਕਾਰ ਹੈ, ਜੇ ਜਿੱਥੋਂ ਦਾ ਕੈਬਨਿਟ ਦਾ ਵਜ਼ੀਰ ਲਾਲ ਚੰਦ ਕਟਾਰੂ ਚੱਕ ਹੈ, ਉਹ ਕਹਿੰਦੇ ਆ ਵੀ ਬਿਲਕੁਲ ਸਹੀ ਕੰਮ ਕਰ ਰਹੇ ਆ। ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਕਿਆ ਬਿਲਕੁਲ ਸਹੀ ਕੰਮ ਹੋ ਰਿਹਾ? ਇੱਕ ਐਗਰੀਕਲਚਰ ਲੈਂਡ ਹੈ। ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਗੁਰਦਾਸਪੁਰ ਜਿਹੜਾ ਹੈ, ਚਾਹੇ ਮਾਝਾ ਗੁਰਦਾਸਪੁਰ ਤੋਂ, ਮਾਝਾ ਦੇ ਵੈਸੇ ਮਾਧੋਪੁਰ ਤੋਂ ਸ਼ੁਰੂ ਹੋ ਜਾਂਦਾ, ਪਰ ਸਹੀ ਮਾਝਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਜਿੱਥੋਂ ਦੀ ਧਰਤੀ ਤੇ ਜ਼ਮੀਨ ਵਧੀਆ, ਜਿੱਥੇ ਹਰ ਤਰ੍ਹਾਂ ਦੀ ਫਸਲ ਫਸਲ ਜਿਹੜੀ ਹੈ ਫਸਲ ਵੱਧ ਹੁੰਦੀ ਹੈ, ਉਹ ਗੁਰਦਾਸਪੁਰ ਤੋਂ ਪਰੇ ਜਾ ਕੇ ਹੁੰਦੀ ਹੈ। ਅੱਜ ਉਹ ਜਿਹੜੀ ਗੁਰਦਾਸਪੁਰ ਦੀ ਫਸਲ ਹੈ ਜਾਂ ਜ਼ਮੀਨ ਹੈ, ਉਹ ਵੀ ਇਸ ਜ਼ਮੀਨ ਦਾ ਮੁਕਾਬਲਾ ਨਹੀਂ ਕਰ ਸਕਦੀ। ਤੁਹਾਡੇ ਸਾਹਮਣੇ ਕਿੱਡੀ ਵਧੀਆ ਜ਼ਮੀਨ ਹੈ। ਔਰ ਚੰਦ ਬਦਮਾਸ਼ ਆਦਮੀ ਨੇ ਜਿਹੜੇ ਕਹਿੰਦੇ ਆ ਵੀ ਇੱਥੇ ਆਕਸ਼ਨ ਹੋਈ ਹੈ। ਮੈਂ ਪੁੱਛਣਾ ਚਾਹੁੰਦਾ, ਐਕਸੀਅਨ ਨੂੰ ਪੁੱਛਣਾ ਚਾਹੁੰਦਾ, ਜਿਹੜਾ ਮਾਈਨਿੰਗ ਬੋਰਡ ਦਾ ਐਕਸੀਅਨ ਹੈ, ਉਹਦੇ ਨਾਲ ਵੀ ਮੇਰੀ ਗੱਲ ਹੋ ਗਈ ਹੈ, ਟੈਲੀਫੋਨ ਤੇ ਗੱਲ ਹੋ ਗਈ, ਉਹ ਵੀ ਸ਼ਾਇਦ ਉਹਨਾਂ ਦੇ ਬੰਦੇ ਆਉਣਗੇ। ਐਸਐਸਪੀ ਨੂੰ ਮੈਂ ਦੋ ਤਿੰਨ ਵਾਰੀ ਫੋਨ ਲਾਇਆ, ਉਹਨਾਂ ਫੋਨ ਚੁੱਕਿਆ ਨਹੀਂ। ਡੀਸੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ ਔਰ ਐਸਐਚਓ ਜਿਹੜਾ ਨਰੋਟ ਜੈਮ ਸਿੰਘ ਦਾ, ਉਹਦੇ ਨਾਲ ਵੀ ਗੱਲ ਹੋ ਗਈ ਹੈ। ਡੀਐਸਪੀ ਜਿਹੜਾ ਸਾਡਾ ਰੂਰਲ ਦਾ, ਉਹਨੂੰ ਵੀ ਮੈਂ ਫੋਨ ਲਾਇਆ, ਉਹਨਾਂ ਫੋਨ ਚੁੱਕਿਆ ਨਹੀਂ। ਤੇ ਮੈਂ ਉੱਪਰ ਵੀ ਭਗਵੰਤ ਮਾਨ ਨੂੰ ਵੀ ਮੈਂ ਫੋਨ ਲਾਇਆ ਕਰਦਾ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਇਹ ਤੁਸੀਂ ਕਿਸ ਤਰ੍ਹਾਂ ਆਕਸ਼ਨ ਕਰ ਦਿੱਤੀ? ਅਗਰ ਇਹਦੀ ਆਕਸ਼ਨ ਹੋਈ ਹੈ ਤੇ ਜਿੱਥੇ ਆਕਸ਼ਨ ਹੁੰਦੀ ਹੈ ਬਕਾਇਦਾ ਉਹਦੇ ਬਾਹਰਲੇ ਪਾਸੇ ਕੰਡੇ ਲੱਗਦੇ ਆ। ਤੁਸੀਂ ਦੱਸ ਦਿਓ ਮੈਨੂੰ ਵੀ ਕਿਤੇ ਕੰਡਾ ਦੇਖਿਆ ਤੁਸੀਂ ਲੱਗਿਆ?
ਕੀ ਲੱਗਦਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਮਾਈਨਿੰਗ ਜਿਹੜੀ ਅਵੈਧ ਹੈਗੀ ਹੈ?
ਦੇਖੋ, ਕੋਈ ਨਾ ਕੋਈ ਜਿਹੜੇ ਮਾਈਨਿੰਗ ਕਰ ਰਹੇ ਆ। ਮੈਨੂੰ ਤੇ ਇਹ ਹੈ, ਜਿਸ ਤਰ੍ਹਾਂ ਕੱਲ ਮੈਂ ਕਿਸੇ ਬੰਦੇ ਦੀ ਲਾਈਵ ਸੁਣੀ ਵੀ ਐਮਐਲਏ ਜਿਹੜਾ ਇਹ ਨਜਾਇਜ਼ ਮਾਈਨਿੰਗ ਕਰਦਾ ਪਿਆ। ਇੱਥੇ ਤੇ ਐਮਐਲਏ ਹੈ ਨਹੀਂ ਕੋਈ ਵੀ। ਮੈਂ ਐਮਐਲਏ ਸੀ ਜੋਗਿੰਦਰਪਾਲ, ਮੈਂ ਸਾਬਕਾ ਹੁਣ, ਤੇ ਹੁਣ ਮੈਨੂੰ ਜਿਹਨੇ ਜਿੱਤਿਆ ਉਹ ਲਾਲ ਚੰਦ ਕਟਾਰੂਚੱਕ, ਉਹ ਕੈਬਨਿਟ ਦਾ ਵਜ਼ੀਰ ਹੈ। ਤੇ ਇੱਥੇ ਇੱਕ ਮੈਂ ਸੁਣਿਆ, ਮੈਨੂੰ ਨਹੀਂ ਪਤਾ ਉਹਦਾ, ਮੈਂ ਸੁਣਿਆ ਵੀ ਇੱਥੋਂ ਨੂਰਪੁਰ ਤੋਂ ਕੋਈ ਐਮ ਐਲ ਏ ਹੈ, ਮੈਨੂੰ ਪੱਕੇ ਨਾਂ ਦਾ ਨਹੀਂ ਪਤਾ, ਨਿੱਕਾ ਨਿੱਕਾ ਕਰਕੇ ਉਹਨੂੰ ਕਹਿੰਦੇ ਆ।
ਐਸਐਸਪੀ ਦਾ ਜਿਹੜਾ ਬਿਆਨ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਇੱਕ ਹਵਾਲਾ ਦਿੱਤਾ ਕਿ ਸਰਗਣਾ ਜਿਹੜਾ ਹਿਮਾਚਲ ਦਾ ਹੈਗਾ ਉਹਨੂੰ ਫੜਿਆ ਜਾਏਗਾ, ਉਹ 'ਤੇ ਕਾਰਵਾਈ ਕੀਤੀ ਜਾਏ।
ਹਾਂ ਹਾਂ, ਸਰਗਣਾ, ਉਹਨਾਂ ਵੀ ਇਹ ਗੱਲ ਕਹੀ ਹੈ। ਹਾਂ, ਉਹਨਾਂ ਵੀ ਇਹ ਗੱਲ ਕਹੀ ਹੈ ਵੀ ਕੋਈ ਸਰਗਣਾ ਬੜਾ ਵੱਡਾ ਹੈ ਤੇ ਹਿਮਾਚਲ ਦੇ ਬਾਰਡਰ ਤੋਂ ਕੰਢੇ ਤੋਂ ਜੇਸੀਬੀ ਮਸ਼ੀਨਾਂ ਤੇ ਉਹ ਚੇਨ ਵਾਲੀ ਮਸ਼ੀਨ ਔਰ ਟਿੱਪਰ ਫੜਿਆ।
ਪਠਾਨੀਆਂ ਨਾਲ ਕਿਹਦੇ ਵੱਲ ਇਸ਼ਾਰਾ ਹੈਗਾ, ਤੁਹਾਨੂੰ ਕੀ ਲੱਗਦਾ?
ਮੈਨੂੰ ਤੇ ਇਹ ਲੱਗਦਾ, ਦੇਖੋ ਜੀ, ਮੈਂ ਵੀ ਵਿਧਾਇਕ ਰਿਹਾ, ਮੈਂ ਕੋਈ ਇਹ ਤੇ ਹੈ ਨਹੀਂ ਵੀ ਮੈਂ ਜੱਲਾ ਬੱਲਾ ਰਿਹਾ, ਮੈਨੂੰ ਸਾਰਾ ਪਤਾ ਹੈ। ਉੱਥੇ ਜਿਹੜੀ ਹਿਮਾਚਲ ਦੀ ਮਾਈਨਿੰਗ ਹੋ ਰਹੀ ਹੈ, ਉਹ ਕਹਿੰਦੇ ਵੀ ਇੱਕ ਨੰਬਰ ਦੀ ਮਾਈਨਿੰਗ ਕਰ ਰਹੇ ਆ, ਕੋਈ ਨਿੱਕਾ ਐਮ ਐਲ ਏ ਕਰਕੇ ਆ, ਤੇ ਨਿੱਕਾ ਐਮ ਐਲ ਏ ਕਰਕੇ ਇੱਥੇ ਵੀ ਉਹਨਾਂ ਕ੍ਰੈਸ਼ਰ ਲਗਾਇਆ ਹੈ, ਬਾਲਾਜੀ ਸਟੋਨ ਕ੍ਰੈਸ਼ਰ। ਤੇ ਮੈਨੂੰ ਲੱਗੀ ਚਿੜ ਵੀ ਸ਼ਾਇਦ ਕਿਤੇ ਮੇਰਾ ਨਾਂ ਨਾ ਲੈਂਦੇ ਹੋਣ। ਮੈਂ ਤੇ ਦੋ ਹਜ਼ਾਰ ਚਾਰ ਦਾ ਕ੍ਰੈਸ਼ਰ ਲਾਇਆ, ਮੇਰਾ ਤੇ ਲੱਗਾ ਕਿਹੜੀਆਂ, ਮੈਂ ਤੇ ਕ੍ਰੈਸ਼ਰ ਬੰਦ ਕਰ ਦਿੱਤਾ। ਹੁਣ ਮੈਂ ਚਾਰ ਪੰਜ ਦਿਨ ਤੋਂ ਚਲਾਇਆ ਹੈ। ਉਹ ਮੈਂ ਚਲਾਇਆ ਇਸ ਤਰ੍ਹਾਂ ਕਿ ਮੱਟੀ ਕੋਟ ਤੋਂ ਪੰਜਾਬ ਦੀ ਸਰਕਾਰ ਨੇ ਆਕਸ਼ਨ ਕੀਤੀ ਹੈ, ਜਿਹਦੇ ਵਿੱਚ ਤਿੰਨ ਚਾਰ ਏਜੰਸੀਆਂ ਨੇ ਉਹ ਠੇਕੇ ਲਏ ਨੇ। ਉਹ ਮਾਲ ਉਹਦੀ ਦਰਿਆ ਦੀ ਜਿਹੜੀ ਹੈ ਉਹ ਸਫਾਈ ਕਰਦੇ ਪਏ ਨੇ ਡੈਮ ਦੀ, ਉਹ ਮਾਲ ਆਪਾਂ ਲਿਆ ਰਹੇ ਹਾਂ, ਸਾਨੂੰ ਦੋ ਹਜ਼ਾਰ ਰੁਪਇਆ ਕਾਸਟ ਕਰਦਾ ਹੈ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਬਾਹਰੋਂ ਆ ਕੇ ਇੱਥੇ ਡਕੈਤੀ ਕਰ ਰਹੇ ਆ, ਡਾਕੂ ਲੁੱਟ ਰਹੇ ਆ, ਵਧੀਆ ਜ਼ਮੀਨ ਨੂੰ ਲੁੱਟ ਕੇ ਬਰਬਾਦ ਕਰ ਰਹੇ ਕਰਦੇ ਪਏ ਆ। ਇਹ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਨੇ, ਇਹ ਮੁੰਡਾ ਸਾਡਾ, ਇਹਦੇ ਫਾਦਰ ਸਾਹਿਬ ਵੀ ਬਾਬਾ ਜੀ ਦੇ ਸਰਪੰਚ ਰਹੇ ਨੇ, ਇਹ ਮੌਕੇ ਦਾ ਸਰਪੰਚ ਹੈ, ਇਹ ਵੀ ਸਾਡਾ ਦਤਿਆਲ ਤੋਂ ਇਹ ਵੀ ਸਰਪੰਚ ਹੈ। ਤੇ ਮੈਂ ਇਹ ਸਾਰੇ ਬੰਦੇ ਇੱਥੋਂ ਦੇ ਲੋਕਲ ਹੈ ਤੇ ਬੰਦੇ ਹੋਰ ਵੀ ਆਇਆ ਕਰਦੇ।
ਸਾਰੇ ਇਲਾਕੇ ਦੇ ਬੰਦੇ ਆ ਪੂਰੇ।
ਮੈਂ ਪੁੱਛਣਾ ਚਾਹੁੰਦਾ ਵੀ ਕਿਆ ਮਜ਼ਾਕ ਬਣਾਇਆ ਹੈ ਭਗਵੰਤ ਮਾਨ ਦੀ ਸਰਕਾਰ ਨੇ? ਉਹ ਕਹਿੰਦਾ ਵੀ ਮੈਂ ਰੇਤ ਇਹ ਭਾਅ ਦੇ ਦਿਆਂਗਾ, ਰੇਤ ਇਸ ਤਰ੍ਹਾਂ ਮਿਲਣੀ ਹੈ? ਜਿਹੜੀਆਂ ਅਸਲੀ ਵਧੀਆ ਜ਼ਮੀਨਾਂ ਪੁੱਟ ਕੇ ਤੇ ਉਹਨੂੰ ਬਰਬਾਦ ਕਰਕੇ ਤੇ ਫਿਰ ਇਹ ਜ਼ਮੀਨਾਂ ਕਹਿੰਦੇ ਵੀ ਆਪਾਂ ਮਾਈਨਿੰਗ ਦੀ ਜਿਹੜੀ ਆਕਸ਼ਨ ਹੈ, ਉਹ ਦੱਸਣ ਸਹੀ ਵੀ ਕਿੱਥੇ ਆਕਸ਼ਨ ਕੀਤੀ ਹੈ। ਜਦੋਂ ਆਕਸ਼ਨ ਹੁੰਦੀ ਹੈ, ਬਕਾਇਦਾ ਉਹਦੀ ਨਿਸ਼ਾਨਦੇਹੀ ਹੁੰਦੀ ਹੈ, ਨਿਸ਼ਾਨਦੇਹੀ ਕਰਕੇ ਉਹਦੇ ਤੇ ਪੋਲ ਲਾਏ ਜਾਂਦੇ।